ਸੰਤ ਮਿਲੇ ਕਛ ਸੁਨੀਏ ਕਹੀਐ, ਮਿਲੇ ਅਸੰਤ ਮਸਟ ਕਰ ਰਹੀਐ। ਜੇਕਰ ਸੰਤ ਮਿਲ ਜਾਣ, ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ, ਜੇਕਰ ਸੰਤ ਮਿਲ ਜਾਣ ਉਹਨਾਂ ਦੇ ਅੰਮ੍ਰਿਤ ਵਚਨ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰੀਏ। ਸੰਤ ਮਿਲੇ ਕਿਛ ਕਹੀਏ ਸੁਣੀਏ। ਜੇ ਸੰਤ ਮਿਲ ਜਾਣ ਨਾ, ਉਹਨਾਂ ਪਾਸੋਂ ਕੁਛ ਸੁਣ ਲਈਏ, ਕੁਛ ਕਹਿ ਲਈਏ। ਜੇਕਰ ਮਨ ਦੇ ਵਿੱਚ ਕੋਈ ਸ਼ੰਕਾ ਹੋਵੇ, ਕੋਈ ਦੁਬਿਧਾ ਹੋਵੇ, ਉਹ ਉਹਨਾਂ ਦੇ ਨਾਲ ਸਾਂਝੀ ਕਰ ਲਈਏ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਭ ਜੀਵਾਂ ਨੂੰ ਸਮਝਾਉਣਾ ਕਰਦੇ ਹਨ ਕਿ ਜੇ ਪਰਮਾਤਮਾ ਦਾ ਨਾਮ ਜਪਦਾ ਹੈ, ਸੇਵਾ ਕਰਦਾ ਹੈ, ਤਾਂ ਪਰਮਾਤਮਾ ਦੇ ਦਰਸ਼ਨ ਵੀ ਕਰ ਸਕਦਾ ਹੈ। ਕਿ ਹੇ ਜੀਵ, ਤੂੰ ਉਸ ਪਰਮਾਤਮਾ ਦੇ ਦਰਸ਼ਨ ਕਰ ਸਕਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਆ ਮੈਂ ਤੈਨੂੰ ਉਸ ਪਰਮਾਤਮਾ ਦੇ ਦਰਸ਼ਨ ਕਰਵਾਵਾਂ। ਸੰਤਾਂ ਦੀ ਸੰਗਤ ਕਰਨ ਦਾ ਸਤਿਗੁਰੂ ਜੀ ਪਾਵਨ ਉਪਦੇਸ਼ ਦਿੰਦੇ ਹਨ। ਸੰਤਾਂ ਦੀ ਸੰਗਤ ਵਿੱਚ ਰਹਿ ਕੇ ਹੀ ਜੀਵ ਏਕਤਾ, ਸਮਾਨਤਾ, ਭਾਈਚਾਰਾ, ਸਾਂਝੀਵਾਲਤਾ ਤੇ ਪਰਮਾਤਮਾ ਨੂੰ ਮਿਲਣ ਦਾ ਰਸਤਾ ਪ੍ਰਾਪਤ ਹੁੰਦਾ ਹੈ, ਕਿਉਂਕਿ ਸੰਤਾਂ ਅਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਹੈ। ਸੰਤ ਤੁਝੀ ਤਨ ਸੰਗਤ ਪ੍ਰਾਣ। ਹੇ ਪਰਮਾਤਮਾ ਜੀ, ਸੰਤ ਆਪ ਦਾ ਸਰੀਰ ਹਨ ਕਿ ਉਹ ਪਰਮਾਤਮਾ ਕਿਸ ਤਰ੍ਹਾਂ ਇਸ ਦੁਨਿਆਵੀ ਜੀਵਾਂ ਨੂੰ ਤਾਰਨ ਵਾਸਤੇ ਆਉਂਦਾ ਹੈ, ਕਿਸ ਤਰ੍ਹਾਂ ਸਭ ਦਾ ਭਲਾ ਕਰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਸੰਤਾਂ ਦਾ ਸਰੀਰ ਬਣ ਕੇ ਇਸ ਜੱਗ ਦੇ ਵਿੱਚ ਆਉਂਦਾ ਹੈ। ਸੰਤ ਤੁਝੀ ਤਨ ਸੰਗਤ ਪ੍ਰਾਣ, ਕਿ ਸੰਤਾਂ ਦਾ ਸਰੀਰ ਆਪ ਦਾ ਸਰੀਰ ਹੈ, ਕਿ ਸੰਤ ਜਨ ਆਪ ਦੇ ਸਰੀਰ ਹਨ ਅਤੇ ਸੰਤਾਂ ਦੀ ਸੰਗਤ ਆਪ ਦੇ ਪ੍ਰਾਣ ਹਨ। ਸੰਤ ਤੁਝੀ ਤਨ, ਕਿ ਸੰਤ ਆਪ ਜੀ ਦਾ ਸਰੀਰ ਹਨ ਅਤੇ ਉਹਨਾਂ ਦੀ ਸੰਗਤ ਆਪ ਜੀ ਦੇ ਪ੍ਰਾਣ ਹਨ। ਕਿ ਸੰਤਾਂ ਦੇ ਵਿੱਚੋਂ ਉਸ ਪਰਮਾਤਮਾ ਦੇ ਦਰਸ਼ਨ ਕੀਤੇ ਜਾ ਸਕਦੇ ਹਨ ਤੇ ਸੰਗਤ ਵਿੱਚੋਂ ਦੇਖਿਆ ਜਾ ਸਕਦਾ ਹੈ। ਸਤਿਗੁਰ ਗਿਆਨ ਨਾਲ ਹੀ ਜਾਣਿਆ ਜਾਂਦਾ ਹੈ। ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਜਾਣੇ ਹੁੰਦਾ ਕਿ ਪਛਾਣ ਲੈਣਾ, ਕਿ ਸਤਿਗੁਰ ਗਿਆਨ ਨਾਲ ਹੀ ਜਾਣਿਆ ਜਾਂਦਾ ਹੈ। ਸੰਤ ਦੇਵਾਂ ਦੇ ਪੂਜਨਿਕ ਹਨ, ਕਿ ਸੰਤਾਂ ਦੀ ਪੂਜਾ ਦੇਵੀ ਦੇਵਤੇ ਵੀ ਕਰਦੇ ਹਨ ਅਤੇ ਸੰਤ ਪਰਮਾਤਮਾ ਦਾ ਹੀ ਸਰੂਪ ਹਨ, ਕਿ ਜਿਹੜੇ ਜੀਵ ਦਾ ਭਲਾ ਕਰਨ ਆਉਂਦੇ ਹਨ। ਆਪਾਂ ਦੇਖਦੇ ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਤ ਜਨ ਆਪ ਨਾਮ ਜਪਦੇ ਤੇ ਹੋਰਾਂ ਨੂੰ ਜਪਾਉਂਦੇ ਨੇ, ਆਪ ਸਿਮਰਨ ਕਰਦੇ ਆ ਤੇ ਸਭ ਦੇ ਭਲੇ ਦੀ ਅਰਦਾਸ ਕਰਦੇ ਹਨ। ਹਰ ਵੇਲੇ ਅਰਦਾਸਾਂ ਬੇਨਤੀਆਂ ਕਰਦੇ ਹਨ, ਕੁੱਲ ਲੁਕਾਈ ਦਾ ਭਲਾ ਮੰਗਦੇ ਹਨ, ਉਹਨਾਂ ਦੇ ਦੁੱਖ ਦਰਦ ਦੂਰ ਕਰਦੇ ਹਨ। ਤੇ ਸਤਿਗੁਰ ਜੀ ਕਹਿੰਦੇ ਕਿ ਹੇ ਜੀਵ, ਤੂੰ ਸੰਤਾਂ ਦੇ ਵਿੱਚੋਂ ਪਰਮਾਤਮਾ ਦੇ ਦਰਸ਼ਨ ਕਰ ਸਕਦਾ ਹੈ। ਔਰ ਸੰਤਾਂ ਦੇ ਵਿੱਚੋਂ ਦਰਸ਼ਨ ਕਦੋਂ ਹੁੰਦੇ ਹਨ? ਜਦੋਂ ਅਸੀਂ ਉਹਨਾਂ ਦੀ ਸੰਗਤ ਕਰਦੇ ਹਾਂ, ਜਦੋਂ ਉਹਨਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਸਤ ਸੰਗ ਸਰਵਣ ਕਰਦੇ ਹਾਂ। ਤੇ ਜਦੋਂ ਸਤ ਸੰਗ ਸਰਵਣ ਕਰਦੇ ਵੇ ਸਾਨੂੰ ਗਿਆਨ ਪ੍ਰਾਪਤ ਹੁੰਦਾ ਹੈ। ਔਰ ਜਿਸ ਵੇਲੇ ਗਿਆਨ ਪ੍ਰਾਪਤ ਹੁੰਦਾ, ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਉਸੇ ਵੇਲੇ ਹੀ ਜਾਣਿਆ ਜਾਂਦਾ ਹੈ ਕਿ ਸੰਤ ਦੇਵਾਂ ਦੇ ਪੂਜਨਿਕ ਦੇਵ ਹਨ ਅਤੇ ਪਰਮਾਤਮਾ ਦਾ ਸਰੂਪ ਹਨ।
ਬਾਬਾ ਫਰੀਦ ਮਹਾਰਾਜ ਜੀ ਫਰਮਾਉਂਦੇ ਹਨ, ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ, ਜਾਂ ਫਿਰ ਦੇਖਾ ਤਾਂ ਮੇਰਾ ਅੱਲਾ ਬੇਲੀ। ਕਿ ਪ੍ਰਭੂ ਨੇ ਕਿਰਪਾ ਕਰਕੇ, ਬਾਬਾ ਫਰੀਦ ਮਹਾਰਾਜ ਜੀ ਫਰਮਾਉਂਦੇ ਹਨ ਕਿ ਪਰਮਾਤਮਾ ਨੇ ਕਿਰਪਾ ਕੀਤੀ, ਔਰ ਜਦੋਂ ਕਰ ਕਿਰਪਾ ਕੀਤੀ ਮੈਨੂੰ ਸੰਤਾਂ ਦੀ ਸੰਗਤ ਨਾਲ ਮੇਲਿਆ, ਤੇ ਸੰਤਾਂ ਦੀ ਸੰਗਤ ਨਾਲ ਮੇਲਿਆ ਤਾਂ ਸੰਤਾਂ ਦੀ ਸੰਗਤ ਦੇ ਪ੍ਰਤਾਪ ਕਰਕੇ, ਤੇ ਜਦੋਂ ਮੈਂ ਸੰਤਾਂ ਦੀ ਸੰਗਤ ਕੀਤੀ, ਸੰਤਾਂ ਦੇ ਪ੍ਰਵਚਨ ਸੁਣੇ, ਫਿਰ ਕਹਿੰਦੇ ਮੈਂ ਜਿੱਧਰ ਵੀ ਦੇਖਿਆ ਮੈਨੂੰ ਉੱਧਰ ਮੇਰਾ ਅੱਲਾ ਬੇਲੀ ਪਰਮਾਤਮਾ ਹੀ ਨਜ਼ਰ ਆਇਆ ਹੈ, ਮੈਨੂੰ ਕੋਈ ਹੋਰ ਨਜ਼ਰ ਹੀ ਨਹੀਂ ਆਇਆ। ਇਹ ਸਭ ਉਹ ਸਤਿਗੁਰ ਦੀ ਪਰਮਾਤਮਾ ਦੀ ਕਿਰਪਾ ਨਾਲ ਹੋਇਆ ਕਿ ਮੈਂ ਸੰਤਾਂ ਦੀ ਸੰਗਤ ਕੀਤੀ, ਔਰ ਜਦੋਂ ਸੰਤਾਂ ਦੀ ਸੰਗਤ ਕੀਤੀ ਫਿਰ ਸੰਤਾਂ ਨੇ ਮੇਰੇ ਤੇ ਕਿਰਪਾ ਕੀਤੀ, ਸੰਤਾਂ ਦੇ ਪ੍ਰਤਾਪ ਕਰਕੇ ਫਿਰ ਮੈਂ ਜਿੱਧਰ ਵੀ ਦੇਖਿਆ ਮੈਨੂੰ ਉਹ ਪਰਮਾਤਮਾ ਅੱਲਾ ਬੇਲੀ ਹੀ ਨਜ਼ਰ ਆਇਆ ਹੈ। ਸੰਤ ਜੀ ਸੰਗਤ ਸੰਤ ਕਥਾ ਰਸ ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ ਰਹਾਉ। ਕਿ ਹੇ ਦੇਵਾਂ ਦੇ ਦੇਵ, ਮੈਨੂੰ ਸੰਤਾਂ ਦੀ ਸੰਗਤ, ਸਤਿਗੁਰੂ ਜੀ ਅਰਦਾਸ ਅਰਦਾਸ ਬੇਨਤੀ ਕਰਦੇ ਆ ਕਿ ਦੇਵੀ ਦੇਵਤਿਆਂ ਤੋਂ ਉੱਪਰ ਵੀ ਕੋਈ ਹੈ, ਉਹ ਪ੍ਰਭੂ ਪਰਮਾਤਮਾ। ਸਤਿਗੁਰੂ ਜੀ ਉਹਨਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆ ਕਿ ਮੈਨੂੰ ਸੰਤਾਂ ਦੀ ਸੰਗਤ, ਸੰਤਾਂ ਦੀ ਕਥਾ ਦਾ ਆਨੰਦ ਅਤੇ ਸੰਤਾਂ ਨਾਲ ਪ੍ਰੇਮ ਦੇਣਾ ਕਰੋ ਜੀ। ਸੰਤ ਜੀ ਸੰਗਤ ਸੰਤ ਕਥਾ ਰਸ, ਕਿ ਪ੍ਰਮਾਤਮਾ ਮੇਰੇ ਤੇ ਐਸੀ ਕਿਰਪਾ ਕਰ ਕਿ ਮੈਂ ਸੰਤਾਂ ਦੀ ਸੰਗਤ ਕਰਾਂ, ਸੰਤਾਂ ਦੀ ਕਥਾ ਦਾ ਆਨੰਦ ਮਾਣਾਂ ਔਰ ਸੰਤਾਂ ਦੇ ਨਾਲ ਮੇਰਾ ਪ੍ਰੇਮ ਦੇਣਾ ਕਰੋ ਜੀ, ਕਿ ਸੰਤਾਂ ਨਾਲ ਹੀ ਮੇਰਾ ਪ੍ਰੇਮ ਹੋਵੇ। ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਹਨ, ਸਤ ਸੰਗਤ ਰਾਮ ਹਿਰਦੇ ਬਸਾਈ, ਸਾਧ ਸੰਗਤ ਉਪਜੇ ਵਿਸ਼ਵਾਸ, ਬਾਹਰ ਭੀਤਰ ਸਦਾ ਪ੍ਰਗਾਸ।
ਸੰਤਾਂ ਦੀ ਸੰਗਤ ਵਿੱਚ ਜਾ ਕੇ ਜੀਵ ਦੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਦਾ ਵਾਸ ਹੁੰਦਾ ਹੈ ਕਿ ਜਦੋਂ ਅਸੀਂ ਸੰਤਾਂ ਦੀ ਸੰਗਤ ਕਰਦੇ ਹਾਂ, ਉਹਨਾਂ ਦੇ ਪ੍ਰਵਚਨ ਸੁਣਦੇ ਹਾਂ ਤੇ ਸਾਡੇ ਹਿਰਦੇ ਵਿੱਚ ਪਰਮਾਤਮਾ ਦਾ ਵਾਸਾ ਹੁੰਦਾ ਹੈ। ਸੰਤਾਂ ਦੀ ਸੰਗਤ ਦੁਆਰਾ ਹੀ ਮਨ ਵਿੱਚ ਭਰੋਸਾ ਪੈਦਾ ਹੁੰਦਾ ਹੈ ਔਰ ਭਰੋਸਾ ਪੈਦਾ ਹੋਣ ਨਾਲ ਸਰੀਰ ਦੇ ਅਥਵਾ ਬ੍ਰਹਿਮੰਡ ਦੇ ਅੰਦਰ ਬਾਹਰ ਸਦਾ ਪਰਮਾਤਮਾ ਦਾ ਪ੍ਰਕਾਸ਼ ਦਿਖਾਈ ਨਜ਼ਰ ਆਉਂਦਾ ਹੈ। ਇਹ ਸੰਤਾਂ ਦੀ ਹੀ ਅਪਾਰ ਕਿਰਪਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਆਜ ਦਿਵਸ ਲਿਉ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ ਟੇਕ। ਕਿ ਅੱਜ ਦੇ ਦਿਨ ਤੋਂ ਮੈਂ ਬਲਿਹਾਰ ਬਲਿਹਾਰ ਜਾਨਾ ਹਾਂ ਕਿ ਅੱਜ ਸੰਤ ਜਨ ਉਹ ਪਰਮਾਤਮਾ ਦਾ ਨਾਮ ਜਪਣ ਵਾਲੇ ਮੇਰੇ ਗ੍ਰਹਿ ਵਿਖੇ ਆਏ ਹਨ। ਅੱਜ ਦੇ ਦਿਨ ਤੋਂ ਕਿ ਜਦੋਂ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਹੋ ਜਾਣ, ਉਹ ਦਿਨ ਬਲਿਹਾਰ ਬਲਿਹਾਰ ਜਾਈਏ ਉਸ ਦਿਨ ਤੋਂ ਕਿ ਜਦੋਂ ਅਸੀਂ ਸੰਤਾਂ ਦੇ ਦਰਸ਼ਨ ਕਰ ਲਈਏ। ਸੰਤ ਆਚਰਨ ਸੰਤ ਜੋ ਮਾਰਗ ਸੰਤ ਓਲਗ ਓਲਗਣੀ। ਆਚਰਨ ਹੁੰਦਾ ਕਿ ਚਾਲ ਚੱਲਣ, ਕਿ ਹੇ ਪ੍ਰਭੂ ਜੀ, ਹੇ ਪਰਮਾਤਮਾ ਜੀ, ਸੰਤਾਂ ਵਾਲਾ ਆਚਰਨ ਕਿ ਜਿਵੇਂ ਸੰਤ ਆਪਣਾ ਜੀਵਨ ਬਤੀਤ ਕਰਦੇ ਹਨ, ਸੰਤਾਂ ਵਾਲਾ ਸ੍ਰੇਸ਼ਟ ਰਸਤਾ ਮੈਨੂੰ ਦਿਓ ਕਿ ਜਿਵੇਂ ਉਹ ਜੀਵਨ ਆਪਣਾ ਬਤੀਤ ਕਰਦੇ, ਮੈਂ ਵੀ ਉਸ ਤਰ੍ਹਾਂ ਦਾ ਆਪਣਾ ਜੀਵਨ ਬਤੀਤ ਕਰਾਂ। ਉਹਨਾਂ ਵਾਲਾ ਰਸਤਾ ਮੈਨੂੰ ਵੀ ਦਿਖਾਓ ਕਿ ਉਹਨਾਂ ਦੇ ਰਸਤੇ ਤੇ ਚੱਲ ਕੇ ਮੈਂ ਆਪਣਾ ਜੀਵਨ ਸਫਲਾ ਕਰ ਲਵਾਂ, ਕਿਉਂਕਿ ਸੰਸਾਰ ਵਿੱਚ ਸੰਤਾਂ ਦਾ ਚਰਨ ਤੇ ਮਾਰਗ ਸਭ ਤੋਂ ਸ੍ਰੇਸ਼ਟ ਹੈ ਕਿ ਉਹਨਾਂ ਦਾ ਰਹਿਣਾ, ਉਹਨਾਂ ਦਾ ਬੋਲ ਸਭ ਤੋਂ ਉੱਤਮ ਹਨ। ਸਤਿਗੁਰੂ ਜੀ ਕਹਿੰਦੇ ਐਸਾ ਜੀਵਨ ਮੈਨੂੰ ਵੀ ਬਖਸ਼ੋ। ਸਤਿਗੁਰ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ।
ਕਿ ਸੰਤਾਂ ਵਾਲਾ ਸ੍ਰੇਸ਼ਟ ਮਾਰਗ ਤੇ ਧਰਮ ਦਾ ਰਸਤਾ ਕਿਸੇ ਵਡਭਾਗੇ ਜੀਵ ਨੂੰ ਹੀ ਪ੍ਰਾਪਤ ਹੁੰਦਾ ਹੈ। ਸਤਿਗੁਰ ਅਰਜਨ ਦੇਵ ਮਹਾਰਾਜ ਜੀ ਫਰਮਾ ਰਹੇ ਹਨ ਕਿ ਸੰਤ ਕਾ ਮਾਰਗ, ਕਿ ਜਿਹੜਾ ਸੰਤਾਂ ਦਾ ਰਸਤਾ ਹੈ, ਧਰਮ ਦੀ ਪੌੜੀ ਹੈ, ਕੋ ਵਡਭਾਗੀ ਪਾਵੇ, ਕੋਈ ਭਾਗਾਂ ਵਾਲਾ ਹੀ ਹੁੰਦਾ ਹੈ ਜੋ ਸੰਤਾਂ ਦੇ ਰਸਤੇ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰਦਾ ਹੈ, ਉਹ ਭਾਗਾਂ ਵਾਲਾ ਹੁੰਦਾ ਹੈ। ਕਿ ਹੇ ਪਰਮਾਤਮਾ ਜੀ, ਮੈਨੂੰ ਸੰਤਾਂ ਦੇ ਦਾਸ ਦਾ ਦਾਸ ਬਣਾ ਦਿਓ, ਕਿਉਂਕਿ ਸੰਤਾਂ ਦੇ ਦਾਸ ਦਾ ਦਾਸ ਦਾ ਬਣਨ ਨਾਲ ਮੈਨੂੰ ਸੰਤਾਂ ਵਾਲੀ ਸੰਗਤ ਪ੍ਰਾਪਤ ਹੋਵੇਗੀ ਤੇ ਸੰਤਾਂ ਦੇ ਚਰਨਾਂ ਦੀ ਸੇਵਾ ਕਰਨ ਦਾ ਮੈਨੂੰ ਬਲ ਬਖਸ਼ੋ। ਔਰ ਇੱਕ ਮਾਂਗੋ ਭਗਤ ਚਿੰਤਾਮਣ ਜਣੀ ਲਖਾਵੋ ਸੰਤ ਪਾਪੀ ਸਣ। ਪਰਮਾਤਮਾ ਜੀ, ਆਪ ਪਾਸੋਂ ਇੱਕ ਹੋਰ ਮੰਗ ਮੰਗਦਾ ਹਾਂ ਕਿ ਮੈਨੂੰ ਮਨ ਇੱਛਤ ਫਲ ਦੇਣ ਵਾਲੀ ਨਾਮ ਰੂਪੀ ਭਗਤੀ ਮਣੀ ਦਿਓ। ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਕਿ ਹੇ ਪਰਮਾਤਮਾ ਜੀ, ਮੈਂ ਆਪ ਪਾਸੋਂ ਇੱਕ ਹੋਰ ਅਰਦਾਸ ਬੇਨਤੀ ਕਰਦਾ, ਮੰਗ ਕਰਦਾ ਹਾਂ ਕਿ ਮਨ ਨੂੰ ਮਨ ਇੱਛਤ ਫਲ ਰੂਪੀ ਮਣੀ ਭਗਤੀ ਦਿਓ, ਪਰ ਕਦੇ ਵੀ ਮੈਨੂੰ ਐਸੇ ਜੀਵਾਂ ਦਾ ਜਿਨ੍ਹਾਂ ਦਾ ਕਿਰਦਾਰ ਸੰਤਾਂ ਤੋਂ ਉਲਟ ਹੋਵੇ, ਉਹਨਾਂ ਦੇ ਦਰਸ਼ਨ ਨਾ ਕਰਵਾਓ ਜੀ। ਜਣੀ ਲਖਾਵੋ ਅਸੰਤ ਪਾਪੀ ਸਨ, ਕਿ ਐਸੇ ਜੀਵਾਂ ਦਾ ਜੋ ਸੰਤਾਂ ਤੋਂ ਉਲਟ ਚੱਲਦੇ, ਪਰਮਾਤਮਾ ਦਾ ਨਾਮ ਨਹੀਂ ਲੈਂਦੇ, ਐਸੇ ਜੀਵਾਂ ਦਾ ਮੈਨੂੰ ਦਰਸ਼ਨ ਨਾ ਕਰਵਾਓ। ਸਤਿਗੁਰ ਕਬੀਰ ਮਹਾਰਾਜ ਜੀ ਵੀ ਅੱਗੇ ਇਹੀ ਫਰਮਾਉਂਦੇ ਹਨ, ਸੰਤ ਮਿਲੇ ਕਛ ਸੁਨੀਐ ਕਹੀਐ, ਮਿਲੇ ਅਸੰਤ ਮਸਟ ਕਰ ਰਹੀਐ। ਜੇਕਰ ਸੰਤ ਮਿਲ ਜਾਣ, ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ, ਜੇਕਰ ਸੰਤ ਮਿਲ ਜਾਣ, ਉਹਨਾਂ ਦੇ ਅੰਮ੍ਰਿਤ ਵਚਨ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰੀਏ। ਸੰਤ ਮਿਲੇ ਕਿਛ ਕਹੀਏ ਸੁਣੀਏ, ਜੇ ਸੰਤ ਮਿਲ ਜਾਣ ਨਾ, ਉਹਨਾਂ ਪਾਸੋਂ ਕੁਝ ਸੁਣ ਲਈਏ, ਕੁਛ ਕਹਿ ਲਈਏ, ਜੇਕਰ ਮਨ ਦੇ ਵਿੱਚ ਕੋਈ ਸ਼ੰਕਾ ਹੋਵੇ, ਕੋਈ ਦੁਬਿਧਾ ਹੋਵੇ, ਉਹ ਉਹਨਾਂ ਦੇ ਨਾਲ ਸਾਂਝੀ ਕਰ ਲਈਏ।
ਜੇਕਰ ਕੋਈ ਸ਼ੰਕਾ ਹੋਵੇ ਤਾਂ ਉਹਨਾਂ ਪਾਸੋਂ ਇਸ ਦੇ ਨਿਵਿੱਤਰੀ ਦਾ ਬਚਨ ਸੁਣਨਾ ਚਾਹੀਦਾ ਹੈ। ਪਰ ਜੇਕਰ ਕੋਈ ਖੋਟਾ ਪੁਰਸ਼ ਮਿਲੇ, ਸਤਿਗੁਰ ਕਬੀਰ ਮਹਾਰਾਜ ਕਹਿੰਦੇ ਜੇ ਕੋਈ ਖੋਟਾ ਪੁਰਸ਼ ਮਿਲੇ ਤਾਂ ਉਸ ਸਾਹਮਣੇ ਚੁੱਪ ਹੀ ਰਹਿਣਾ ਚਾਹੀਦਾ ਹੈ। ਕਿ ਜਿਹੜਾ ਸੰਤਾਂ ਤੋਂ ਉਲਟ ਚੱਲੇ, ਐਸੇ ਜੀਵ ਤੋਂ ਉਹਦੇ ਸਾਹਮਣੇ ਬੋਲਣ ਦੇ ਨਾਲੋਂ, ਉਹਦੇ ਨਾਲ ਬਹਿਸ ਕਰਨ ਦੇ ਨਾਲੋਂ, ਉਹਨੂੰ ਸਮਝਾਉਣ ਦੇ ਨਾਲੋਂ ਚੁੱਪ ਰਹਿਣਾ ਹੀ ਭਲਾ ਹੈ। ਕਹਿੰਦੇ ਐਸੇ ਜੀਵ ਦੇ ਦਰਸ਼ਨ ਵੀ ਨਹੀਂ ਕਰਨੇ ਚਾਹੀਦੇ, ਮਿਲਣਾ ਵੀ ਨਹੀਂ ਚਾਹੀਦਾ। ਰਵਿਦਾਸ ਭਣੇ ਜੋ ਜਾਣੇ ਸੋ ਜਾਣ, ਸੰਤ ਅਨੰਤ ਅੰਤਰ ਨਾਹੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਸੰਸਾਰੀ ਲੋਕ ਸੰਤਾਂ ਨੂੰ ਜੋ ਮਰਜ਼ੀ ਸਮਝਣ, ਸੰਸਾਰੀ ਲੋਕ ਸੰਤਾਂ ਨੂੰ ਜੋ ਮਰਜ਼ੀ ਸਮਝਣ, ਪਰ ਕਹਿੰਦੇ ਮੈਨੂੰ ਚੰਗੀ ਭਲੀ ਭਾਤੀ ਪਤਾ ਹੈ ਕਿ ਸੰਤ ਅਤੇ ਪਾਰ ਬ੍ਰਹਮ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਹੈ। ਸੰਤ ਸੰਸਾਰ ਵਿੱਚ ਪਰਮਾਤਮਾ ਦਾ ਹੀ ਰੂਪ ਹਨ। ਸਤਿਗੁਰ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ, ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨ ਪਾਈ। ਕਿ ਸੰਤਾਂ ਦੀ ਸੋਭਾ ਸੰਤ ਹੀ ਜਾਣਦੇ ਹਨ। ਹੇ ਭਾਈ, ਸੰਤਾਂ ਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਸ਼ਬਦ ਵਿੱਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਭ ਜੀਵਾਂ ਨੂੰ ਇਹੀ ਸਮਝਾਉਣਾ ਕਰਦੇ ਹਨ ਕਿ ਹੇ ਜੀਵ, ਸੰਤਾਂ ਅਤੇ ਪਰਮਾਤਮਾ ਵਿੱਚ ਕੋਈ ਫਰਕ ਨਹੀਂ ਹੈ। ਜੇ ਉਸ ਪਰਮਾਤਮਾ ਦੇ ਰੱਬ ਦੇ ਦਰਸ਼ਨ ਕਰਨੇ ਹਨ ਤਾਂ ਸੰਤਾਂ ਦੇ ਦਰਸ਼ਨ ਕਰਕੇ ਸਾਨੂੰ ਆਪਣਾ ਜੀਵਨ ਸਫਲਾ ਕਰ ਲੈਣਾ ਚਾਹੀਦਾ ਹੈ। ਜਿਹੜਾ ਜੀਵ ਪਰਮਾਤਮਾ ਦਾ ਨਾਮ ਜਪਦਾ ਉਹ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੋਰ ਸੰਤ ਮਹਾਂਪੁਰਸ਼ ਫਰਮਾਉਂਦੇ ਹਨ ਕਿ ਜਿਹੜਾ ਜੀਵ ਸੰਤਾਂ ਦੇ ਕਿਰਦਾਰ ਕਿਰਦਾਰ ਤੋਂ ਉਲਟ ਉਲਟ ਚੱਲਦਾ, ਐਸੇ ਜੀਵ ਦੇ ਦਰਸ਼ਨ ਵੀ ਨਹੀਂ ਕਰਨੇ ਚਾਹੀਦੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਕਹਿੰਦੇ ਮੈਂ ਤਾਂ ਚੰਗੀ ਭਲੀ ਭਾਤੀ ਜਾਣਦਾ ਹਾਂ ਕਿ ਸੰਤਾਂ ਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਹੈ। ਸੰਤ ਉਸ ਪਰਮਾਤਮਾ ਦਾ ਹੀ ਸਰੀਰ ਹਨ। ਸੰਤ ਤੁਝੀ ਤਨ, ਤੁਜੀ ਹੁੰਦਾ ਕਿ ਆਪ ਦੇ, ਤਨ ਹੁੰਦਾ ਸਰੀਰ, ਕਿ ਹੇ ਪਰਮਾਤਮਾ, ਸੰਤ ਆਪ ਦਾ ਸਰੀਰ ਹੈ। ਸੰਤ ਤੁਜੀ ਤਨ ਸੰਗਤ ਪ੍ਰਾਣ, ਔਰ ਸੰਗਤ ਜਿਹੜੀ ਹੈ ਉਹ ਪ੍ਰਾਣ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਤਿਗੁਰ ਦੇ ਬਚਨਾਂ ਦੇ ਅਨੁਸਾਰ ਸਤਿਗੁਰ ਦੀ ਬਾਣੀ ਪੜ੍ਹ ਕੇ, ਸੁਣ ਕੇ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰਦੇਵ।